ਠੰਡੇ ਬੁਰਜ ਦੇ ਦਰਸ਼ਨ ਕਰਾਉਂਦੇ ਆ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਦਰਬਾਰ ਸਾਹਿਬ ਬਣ ਚੁੱਕਾ ਹੈਗਾ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੁਗੋ ਜੁਗ ਅਟਲ ਉਹਨਾਂ ਦਾ ਪ੍ਰਕਾਸ਼ ਹੈ। ਸੰਗਤਾਂ ਆ ਕੇ ਮੱਥਾ ਟੇਕਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਪਰ ਉਸ ਵੇਲੇ ਇਹ ਸਿਰਫ ਇੱਕ ਬੁਰਜ ਸੀਗਾ। ਇਸ ਦੇ ਚਾਰੇ ਪਾਸੇ ਚਾਰ ਜਿਹੜੇ ਸੀਗੇ ਉਹ ਥੜੇ ਸੀਗੇ ਔਰ ਉਹਨਾਂ ਦੇ ਉੱਤੇ ਜਿਹੜੀ ਇੱਕ ਛੱਤ ਜਿਹੜੀ ਸੀ ਉਹ ਬਣਾਈ ਹੋਈ ਸੀ। ਕਿਹਾ ਜਾਂਦਾ ਕਿ ਮੁਗਲ ਬਾਦਸ਼ਾਹ ਜਦੋਂ ਪੰਜਾਬ ਆਇਆ ਕਰਦੇ ਸੀਗੇ ਤੇ ਖਾਸ ਕਰਕੇ ਗਰਮੀਆਂ ਦੇ ਵਿੱਚ, ਤੇ ਇਹ ਉਹਨਾਂ ਨੂੰ ਏਸੀ ਦਾ ਅਹਿਸਾਸ ਦਿੰਦਾ ਸੀ, ਯਾਨੀ ਕਿ ਗਰਮੀਆਂ ਦੇ ਵਿੱਚ ਸਭ ਤੋਂ ਵੱਧ ਠੰਡਕ ਜਿਹੜੀ ਸੀਗੀ ਉਹ ਠੰਡੇ ਬੁਰਜ ਦੇ ਵਿੱਚ ਮਹਿਸੂਸ ਕੀਤੀ ਜਾ ਸਕਦੀ ਸੀ। ਸੋ ਤੁਸੀਂ ਸੋਚ ਸਕਦੇ ਹੋ ਕਿ ਜਦ ਪੋਹ ਦੀ ਸਰਦੀ ਹੋਏਗੀ ਤਾਂ ਉਸ ਵੇਲੇ ਇੱਥੋਂ ਦੀਆਂ ਹਵਾਵਾਂ ਸੀਤ ਹਵਾਵਾਂ ਵਰਗੀਆਂ ਹੋਣਗੀਆਂ। ਔਰ ਜਿੱਥੇ ਨਿੱਕੇ ਨਿੱਕੇ ਲਾਲ ਗੁਰੂ ਦੇ ਇੰਨੇ ਲੰਬੇ ਸਮੇਂ ਦੇ ਲਈ ਰਹੇ, ਪਰ ਇਸ ਦੇ ਬਾਵਜੂਦ ਪੂਰੀ ਤਰ੍ਹਾਂ ਦੇ ਨਾਲ ਅਡੋਲ ਰਹੇ ਔਰ ਇੱਕ ਪਲ ਦੇ ਲਈ ਵੀ ਉਹ ਥਿਰਕੇ ਨਹੀਂ, ਉਹ ਉਹਨਾਂ ਸ਼ਹਾਦਤ ਦੇ ਪਲ ਤੱਕ ਵੀ। ਔਰ ਉਹ ਹਮੇਸ਼ਾ ਹੀ ਜਿਹੜਾ ਸੀਗਾ ਉਹ ਗੁਰੂ ਆਸ਼ੇ ਦੇ ਵਿੱਚ ਰਹੇ, ਕਿਉਂਕਿ ਮਾਤਾ ਗੁਜਰੀ ਦੀ ਲਗਾਤਾਰ ਉਹਨਾਂ ਨੂੰ ਸਿੱਖਿਆ ਸੀਗੀ। ਮਾਤਾ ਗੁਜਰੀ ਨੇ ਇਸੇ ਠੰਡੇ ਬੁਰਜ ਦੇ ਵਿੱਚ ਜਦੋਂ ਸਾਹਿਬਜ਼ਾਦਿਆਂ ਨੂੰ ਤਿਆਰ ਕੀਤਾ ਹੋਏਗਾ, ਕਹਿੰਦੇ ਕਿ ਸ਼ਹਾਦਤ ਵਾਲੇ ਦਿਨ ਜਦ ਸਜ਼ਾ ਸੁਣਾ ਦਿੱਤੀ ਜਾਂਦੀ ਹੈ, ਉਸ ਉਪਰੰਤ ਵੀ ਜਦ ਸਾਹਿਬਜ਼ਾਦਿਆਂ ਨੇ ਜਾਣਾ ਸੀ, ਜਦ ਮਾਤਾ ਗੁਜਰੀ ਨੂੰ ਪਤਾ ਸੀ ਕਿ ਇਹਨਾਂ ਨੇ ਨਹੀਂ ਪਰਤਣਾ ਹੈਗਾ, ਪਰ ਉਹ ਇਸ ਦੇ ਬਾਵਜੂਦ ਉਹਨਾਂ ਨੂੰ ਬੜੇ ਲਾਡ ਨਾਲ, ਬੜੇ ਪਿਆਰ ਦੇ ਨਾਲ ਜੋ ਵੀ ਥੋੜ੍ਹੇ ਬਹੁਤ ਕੱਪੜੇ ਉਹਨਾਂ ਦੇ ਕੋਲ ਸੀਗੇ ਉਹਨਾਂ ਦੇ ਨਾਲ ਤਿਆਰ ਕਰਦੇ ਨੇ, ਉਹਨਾਂ ਦੇ ਸਿਰਾਂ ਤੇ ਕਲਗੀਆਂ ਸਜਾਉਂਦੇ ਹੈਗੇ ਨੇ। ਸੋ ਕੈਸੀ ਅਡੋਲਤਾ ਰਹੀ ਹੋਏਗੀ ਮਾਤਾ ਗੁਜਰੀ ਦੀ, ਉਹ ਅਹਿਸਾਸ ਜਿਹੜਾ ਹੈ ਉਹ ਠੰਡੇ ਬੁਰਜ ਤੋਂ ਆ ਕੇ ਮਿਲਦਾ ਹੈਗਾ।